धरा <laughs> <laughs> ਵੱਡਾ ਬਾਦ ਵੱਡਾ ਬਾਦ ਜੀ ਵੱਡਾ ਬਾਦ ਵੱਡਾ ਬਾਦ ਹਰਪਾਲ ਸਰ ਜਿਹੜੇ ਇਹਨਾਂ ਦੇ ਕਹਿਣ ਤੇ ਅਸੀਂ ਬੰਗਲਵਾਰ ਤੱਕ ਦਾ ਟਾਈਮ ਦੇ ਰਹੇ ਆ ਜੇ ਹਰਪਾਲ ਸਰ ਮੰਗਲਵਾਰ ਵੀ ਕਾਰਵਾਈ ਨਹੀਂ ਹੁੰਦੀ 11 ਵਜੇ ਇਹ ਡੀ ਜਤਿੰਦਰ ਜੀ ਸਾਡੇ ਭਰਾ ਨੇ ਡੀ ਜਤਿੰਦਰ ਜੀ ਗੱਲ ਸੁਣ ਲੈ ਇੱਧਰ ਤੁਹਾਡੇ ਕਹਿਣ ਤੇ ਆਪਾਂ ਬੰਗਲਵਾਰ ਦਾ ਟਾਈਮ ਦੇ ਰਹੇ ਜੇ ਜੇ ਮੰਗਲਵਾਰ ਤੱਕ ਕੋਈ ਹਰਪਾਲ ਸਰ ਨਹੀਂ ਕਾਰਵਾਈ ਹੁੰਦੀ ਫਿਰ ਆਪਾਂ ਤੁਹਾਡਾ ਬੂਆ ਮਿਲਣਾ ਜੀ ਤੁਹਾਨੂੰ ਕਹਣਾ ਜੌਰ ਕੇ ਨੂੰ ਅੱਜ ਜੋ ਭੰਡਾਰੀ ਪੁਲ ਤੇ ਸਾਰਾ ਸਾਡਾ ਸਮਾਜ ਇਕੱਠਾ ਆਇਆ ਕੁਝ ਦਿਨ ਪਹਿਲਾਂ ਜਿਹੜਾ ਜਸਪੀਰ ਸਿੰਘ ਸੰਧੂ ਐਮਐਲਏ ਵਿਡਾਲੀ ਹਲਕੇ ਤੋਂ ਜਿਨ੍ਹਾਂ ਨੂੰ ਸਰੈਨ ਬੋਰਡ ਦੇ ਵਿੱਚ ਮੈਂਬਰ ਨਿਯੁਕਤ ਕੀਤਾ ਗਿਆ ਸੀ ਔਰ ਜਿਨ੍ਹਾਂ ਨੂੰ ਉਥੋਂ ਦਾ ਗਿਆਨ ਨਾ ਹੋਣ ਕਾਰਨ ਪਾਰਟੀ ਦੀ ਨਾ ਸਮਝੀ ਕਾਰਨ ਇਹ ਜਿਹੜਾ ਲੋਗੋ ਵਾਲਮੀਕ ਮੰਦਿਰ ਦੇ ਜਿਹੜੇ ਮਾਡਲ ਤੇ ਲਾ ਕੇ ਇਹਨਾਂ ਨੇ ਬਹੁਤ ਵੱਡੀ ਖਾਮੀ ਕੀਤੀ ਗਲਤੀ ਕੀਤੀ ਇਹੋ ਮਾਡਲ ਕਿਤੇ ਦਰਬਾਰ ਸਾਹਿਬ ਟੈਂਪਲ ਤੇ ਲੱਗ ਜੇ ਜਾਂ ਦੁਰਗਾਣਾ ਮੰਦਿਰ ਟੈਂਪਲ ਤੇ ਲੱਗ ਜੇ ਤੇ ਹਿੰਦੂ ਸਮਾਜ ਦਾ ਸਿੱਖ ਸਮਾਜ ਇਹਨਾਂ ਲੋਕਾਂ ਦਾ ਕੀ ਹਰਸ਼ ਕਰੇਗਾ ਕਿਥੋਂ ਹਿਸਾਬ ਲਗਾਇਆ ਜਾ ਸਕਦਾ ਕਿ ਦਲਦਾਂ ਦਾ ਤੀਰ ਸੋਰਨ ਕਰਕੇ ਜਿਹੜਾ ਵਾਲਮੀਕ ਤੀਰਥਣਾ ਯਾਰਪਰੀ ਇਦਾਂ ਦੇ ਜਿਹੜੇ ਕਾਰੋਬਾਰ ਕੀਤੇ ਜਾਂਦੇ ਆ ਆ ਹੁਣੇ ਹੁਣੇ ਜਿਹੜਾ ਇੱਕ ਛੋਟੇ ਜਿਹੇ ਬੱਚੇ ਨੇ ਜਿਹੜਾ ਉਹਨਾਂ ਦਾ ਬੈਂਡਰ 파ੜਨ ਦੀ ਕੋਸ਼ਿਸ਼ ਕੀਤੀ ਦੋਥੇ ਸਰਕਾਰ ਦੇ ਜਿਹਨੇ ਇੱਥੇ ਸੀਨੀਅਰ ਅਫਸਰ ਆਏ ਆ ਸਾਰਿਆਂ ਨੇ ਉਹਨਾਂ ਨੇ ਜ਼ਬਰਦਸਤੀ ਚੁੱਕ ਕੇ ਜਿਹੜਾ ਉਹਨੂੰ ਗੱਡੀ ਚ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਇਥੋਂ ਸਾਫਤ ਹੁੰਦਾ ਕਿ ਪ੍ਰਸ਼ਾਸਨ ਵੀ ਔਰ ਮੁੱਖ ਮੰਤਰੀ ਸਹਿਤ ਸਾਰੇ ਜਿਹੜੇ ਇਹਨਾਂ ਦੀ ਮਿਲੀ ਭੁਗਤਿਆ ਇਕ ਦਲਦਲਤਾ ਦੀ ਜ਼ੋਰ ਕਰਕੇ ਕਿ ਕਦੀ ਵੀ ਵਾਲਮੀਕ ਤੀਰ ਦਾ ਜਿਹੜਾ ਸੰਤ ਸਮਾਜ ਆ ਵਾਲਮੀਕੀ ਸਮਾਜ ਇਹਨੂੰ ਬਰਦਾਸ਼ਤ ਨਹੀਂ ਕਰੂਗਾ ਇਹਨਾਂ ਕਹਿੰਦਾ ਹੈ ਜਾਇ ਵਾਲਮੀਕੀ ਹਰਵੰਦ ਹੈ ਪ੍ਰਸ਼ਾਸਨ ਵੱਲੋਂ ਟਾਈਮ ਮੰਗਿਆ ਜਾਵੇਗਾ ਅਗਲਾ ਪ੍ਰੋਸੈਸ ਜਿਹੜਾ ਹੈ ਜੀ ਮੰਗਲਵਾਰ ਤੱਕ ਟਾਈਮ ਦਿੱਤਾ ਹੈ ਮੰਗਲਵਾਰ ਤੋਂ ਬਾਅਦ ਜਿਹੜਾ ਹੈ ਇਹ ਜਿੰਨੇ ਵਾਲਮੀਕੀ ਤੀਰ ਦੇ ਮਹਾਪੁਰਖ ਹੈਗੇ ਆ ਮੇਨ ਗੱਡੀਆਂ ਦੇ ਸਾਰੇ ਮੀਟਿੰਗ ਕੱਲ ਨੂੰ ਮੀਟਿੰਗ ਹੋਏਗੀ ਮੀਟਿੰਗ ਤੋਂ ਬਾਅਦ ਜਿਹੜਾ ਨਿਰਣਾ ਲੈ ਆਲ ਜਾਏਗਾ ਉਹਦੇ ਵਿੱਚ ਭੰਡਾਰੀਪੁਰ ਜਾਮ ਵੀ ਕੀਤਾ ਜਾਊਗਾ ਔਰ ਮਰਨਵਰਦ ਦੀ ਗੇਂਡ ਰੋਡ 'ਤੇ ਮਰਨਵਰਦ ਆਖ ਵੀ ਬੈਠਾ ਜਾਊਗਾ ਇਸ ਤਰ੍ਹਾਂ ਜੀ ਜੋ ਬਾਲਮੀਕ ਬਰਾਦਰੀ ਦੇ ਵਿੱਚ ਇੱਕ ਪੋਸਟ ਨੂੰ ਲੈ ਕੇ ਜਿਹੜਾ ਰੋਸ ਚੱਲ ਰਿਹਾ ਸੀ ਉਹਦੇ ਸਬੰਧੀ ਇਹਨਾਂ ਦੇ ਸਾਰੇ ਜਿਹੜੇ ਮੁਖੀ ਨੇ ਉਹਨਾਂ ਨਾਲ ਗੱਲ ਹੋਈ ਆ ਉਹਨਾਂ ਨਾਲ ਗੱਲ ਕੀਤੀ ਵੀ ਜਿਹੜਾ ਜੋ ਵੀ ਇਸ਼ੂ ਆ ਇਹਦੇ ਉੱਤੇ ਬੱਬਾ ਬੈਠ ਕੇ ਵਿਚਾਰ ਕਰਕੇ ਜੋ ਵੀ ਇਹਦਾ ਅਗਲਾ ਹੱਲ ਕੋਈ ਨਿਕਲਦਾ ਵਾ ਉਹ 2-4 ਦਿਨਾਂ ਉਹ ਲਾਣੇ ਦਿਨਾਂ ਵਿੱਚ ਜਲਦੀ ਕਰ ਲਿਆ ਜਾਏ ਜੋ ਇਹਨਾਂ ਨੇ ਸਾਡੇ ਗੱਲ ਨੂੰ ਮੰਨ ਕੇ ਜਿਹੜਾ ਆਪਣਾ ਧਰਨਾ ਵਾ ਉਹ ਜਿਹੜਾ ਪੋਸਟਪੋਨ ਕਰ ਦਤਾ ਤੇ 4 ਦਿਨ ਦਾ ਜਿਹੜਾ ਪ੍ਰਸ਼ਾਸਨ ਸਮਾਂ ਦੇ। ਸਰ ਜੀ ਪੋਸਟਰ ਵੀ ਪਾੜੇਗੇ। ਪੋਸਟਰ ਜਿਹੜੇ ਜੀ ਉਹ ਐਕਚੁਅਲੀ ਜਿਹੜੇ ਤੇ ਕੋਈ ਇਤਰਾਜ਼ ਸੀ ਨਾ ਜੀ ਜਿਹੜੇ ਪੋਸਟਰ ਦੇ ਉਹ ਆਲਰੇਡੀ ਜਿਹੜੇ ਆ ਜੀ ਉਹ ਲਵਾਤੇ ਗਏ ਸੀ। ਜਿਹੜੇ ਇਹ ਕਈ ਵਾਰ ਨਾ ਗੱਲਾਂ ਹੁੰਦੀਆਂ ਜਿਹੜੀਆਂ ਜਿਹੜਾ ਚੰਕ ਜਿਹੜੀਆਂ ਕਿਸ ਦਾ ਹੁੰਦਾ ਨਹੀਂ ਉਹਦਾ ਉਹ ਰੂਟੀਨ ਦੇ ਵਿੱਚ ਜਿਹੜੀਆਂ ਹੋ ਜਾਂਦੀਆਂ ਨੇ। ਹਲੋ ਜਨਾਬਤ ਕਿਸੇ ਨੇ ਜਾਣ ਬੁੱਝ ਕੇ ਨਹੀਂ ਕੀਤੀ ਹੁੰਦੀ। ਉਹ ਸਿਰਫ ਅ ਕਲੈਰिकल ਮਿਸਟੇਕ ਹੋ ਜਾਂਦੀ ਹੈ। ਉਹਦੇ ਤੇ ਆਪਾਂ ਬਹਿ ਕੇ ਵਿਚਾਰ ਕਰਦੇ ਹਾਂ ਹੱਲ ਕੱਢਣ ਦਾ